ਸੇਵਕ, ਕੀ ਕਰਨ ਡਿਆ ਪੁੱਤ?
ਹਾਂ ਮਾਤਾ। ਕੋਈ ਨਹੀਂ ਮਾਤਾ, ਕੰਮ ਕਰਨਾ ਬਹੁਤ ਜ਼ਰੂਰੀ।
ਬਹੁਤ ਜ਼ਰੂਰੀ ਤੇ ਹੈਗਾ, ਪਰ ਮੇਰੀ ਵੀ ਗੱਲ ਸੁਣ।
ਮਾਤਾ, ਬਾਅਦ ਚ ਸੁਣਦਾ, ਮੈਨੂੰ ਕੰਮ ਕਰ ਲੈਂਦੇ।
ਬਾਅਦ ਚ ਨਹੀਂ, ਫਿਰ ਜ਼ਿਆਦਾ ਟਾਈਮ ਹੋ ਜਾਣਾ। ਮੇਰੀ ਗੱਲ ਸੁਣ ਤੂੰ।
ਦੱਸੋ।
ਤੂੰ ਕਿੱਧਰ ਤਿਆਰੀ ਕਰੀ ਫਿਰਦਾ?
ਮੈਂ ਕਲਕੱਤੇ ਜਾਣਾ ਮਾਤਾ।
ਅੱਛਾ, ਤੂੰ ਤੇ ਕਲਕੱਤੇ ਚੱਲਿਆ ਤੇ ਸਾਨੂੰ ਕਿੱਡੇ ਆਸਰੇ ਛੱਡ ਚੱਲਿਆ?
ਮਾਤਾ, ਮੈਂ ਆਉਂਦਾ ਰਹਿਣਾ ਵਿੱਚ ਵਿੱਚ, ਪੱਕਾ ਤੇ ਨਹੀਂ ਚੱਲਿਆ।
ਪੁੱਤ, ਮੈਨੂੰ ਪਤਾ ਤੂੰ ਪਰੇਸ਼ਾਨ ਆ, ਪਰ ਏਦਾਂ ਨਾ ਕਰ, ਸਾਡਾ ਵੀ ਕੁਝ ਸੋਚ। ਤੈਨੂੰ ਪਤਾ ਤੇਰਾ ਪਿਓ ਕੋ ਕੰਮਕਾਰ ਹੁੰਦਾ ਵਾ?
ਮੈਂ ਨਾਲ ਲੈ ਜਾਣਾ ਤੁਹਾਨੂੰ। ਹੋਰ ਦੱਸੋ, ਹੋਰ ਮੈਂ ਕੀ ਸੋਚਿਆ? ਇੱਥੇ ਤੇ ਮੈਂ ਰਹਿਣਾ ਨਹੀਂ, ਨਾਲੇ ਕੰਪਨੀ ਵਾਲੇ ਭੇਜਣ ਲੱਗੇ, ਮੈਂ ਆਪਣੀ ਮਰਜ਼ੀ ਨਾਲ ਨਹੀਂ ਚੱਲਿਆ।
ਸੇਵਕ, ਮੇਰੀ ਗੱਲ ਸੁਣ ਪੁੱਤ, ਕਾਹਦੇ ਤੋਂ ਭੱਜਣ ਡਿਆ? ਸੇਵਕ ਪੁੱਤ, ਆਪਣੇ ਆਪ ਤੋਂ ਭੱਜਣ ਡਿਆ?
ਮਾਤਾ, ਤੈਨੂੰ ਕੀ ਦੱਸਾਂ ਮੈਂ, ਮੇਰਾ ਨਾ ਹੁਣ ਇੱਥੇ ਰਹਿਣ ਨੂੰ ਦਿਲ ਨਹੀਂ ਕਰਦਾ। ਘੁਟਨ ਜਿਹੀ ਮਹਿਸੂਸ ਹੁੰਦੀ ਜਦੋਂ ਇੱਥੇ ਆਉਂਦਾ ਮੈਂ ਆਪਣੇ ਕਮਰੇ ਕੁਮਰੇ ਜਾਂ ਘਰ ਚ ਆਉਂਦਾ।
ਪੁੱਤ, ਮੈਨੂੰ ਸਭ ਕੁਝ ਪਤਾ ਲੱਗਦਾ ਵਾ, ਮੈਨੂੰ ਕਿਹੜਾ ਦਿਸਦਾ ਨਹੀਂ ਵੀ ਤੂੰ ਪਰੇਸ਼ਾਨ ਆ, ਪਰ ਏਦਾਂ ਨਹੀਂ ਪੁੱਤ, ਆਪਣੀ ਲਾਈਫ ਬਾਰੇ ਵੀ ਕੁਝ ਸੋਚ ਪੁੱਤ।
ਨਾਲੇ ਮਾਤਾ, ਮੈਨੂੰ ਇੱਕ ਗੱਲ ਰੜਕਣ ਦੀ ਉਦੋਂ, ਮਾਸੀ ਦੀਦੀ ਨੂੰ ਧਮਕੀਆਂ ਦੇ ਕੇ ਗਏ ਆ, ਤੇ ਮੈਨੂੰ ਇਹ ਚੀਜ਼ ਨਹੀਂ, ਧਮਕੀ ਦਿੱਤੀ ਕਿਹੜੀ ਚੀਜ਼ ਦੀ ਆ?
ਵੇ ਮਾਸੀ ਦੀ ਗੱਲ ਛੱਡ ਤੂੰ, ਓਦਾਂ ਕੁੜੀ ਉਹ ਮਾੜੀ ਨਹੀਂ ਸੀ ਜਿਹੜੀ ਹਰਪ੍ਰੀਤ ਆਈ ਆ।
ਮੈਂ ਕਿਹਾ ਉਹਦਾ ਨਾਮ ਨਾ ਲਓ ਮੇਰੇ ਲਾਗੇ। ਚੰਗੀ ਮਾੜੀ ਨਹੀਂ, ਹੋਰ ਕੀ ਉਹਨੂੰ ਚਾਹੀਦਾ? ਬੋਲ ਕੇ ਕਿੱਡਾ ਸੋਹਣਾ ਗਈ ਤੁਹਾਡੇ ਸਾਹਮਣੇ, ਤੁਹਾਨੂੰ ਵੀ ਤਾਂ ਪਤਾ ਲੱਗ ਗਿਆ ਕਿੱਡੇ ਫੁੱਲ ਕਰੇ ਉਹਦੇ ਮੂੰਹ 'ਚ ਜਦੋਂ ਬੋਲੀ ਉਹ।
ਤੂੰ ਵੀ ਤਾਂ ਪੁੱਤ ਬੜਾ ਬੋਲਿਆ ਨਾ।
ਉਹ ਬੋਲੀ ਤੇ ਮੈਂ ਬੋਲਿਆ, ਤੁਹਾਨੂੰ ਇਹ ਵੀ ਪਤਾ ਮੈਂ ਨਜਾਇਜ਼ ਨਹੀਂ ਬੋਲਦਾ ਹੁੰਦਾ।
ਚੱਲ ਜਿਹੜੀ ਗੱਲ ਮੈਂ ਕਰਨ ਡਈ ਆ ਉਹਦਾ ਮੈਨੂੰ ਦੱਸ ਤੂੰ।
ਦੱਸੋ ਤੁਸੀਂ।
ਮੈਂ ਤੈਨੂੰ ਦੱਸਿਆ ਤਾਂ ਹੈਗਾ ਵੀ ਕਿਹੜੀ ਗੱਲੋਂ ਭੱਜਣ ਡਿਆ।
ਮਾਤਾ, ਮੈਂ ਤੈਨੂੰ ਪਹਿਲਾਂ ਵੀ ਕਿਹਾ, ਮੇਰਾ ਨਹੀਂ ਦਿਲ ਕਰਦਾ ਇੱਥੇ ਰਹਿਣ ਨੂੰ, ਮੈਨੂੰ ਘੁਟਨ ਜਿਹੀ ਮਹਿਸੂਸ ਹੁੰਦੀ ਇੱਥੇ, ਇਸੇ ਕਰਕੇ ਇੱਥੋਂ ਮੈਂ ਚੱਲ ਜਾਣਾ ਆ।
ਪੁੱਤ, ਬੁੱਢੇ ਬਾਰੇ ਸਾਨੂੰ ਕੌਣ ਸੰਭੂਗਾ?
ਮੈਂ ਵਿੱਚ ਵਿੱਚ ਗੇੜਾ ਮਾਰਦਾ ਰਹਿਣਾ, ਟੈਨਸ਼ਨ ਨਾ ਲਓ ਤੁਸੀਂ।
ਪੁੱਤ, ਸਾਡੇ ਬਾਰੇ ਤੇ ਤੂੰ ਛੱਡ, ਅਸੀਂ ਤੈਨੂੰ ਪਤਾ ਦਿਨੋਂ ਦਿਨ ਬਜ਼ੁਰਗ ਹੋਣ ਡਏ ਆ, ਹੈਂ, ਤੇ ਅਸੀਂ ਤੇਰੇ ਨਾਲ ਥੋੜੀ ਨਿਭਣਾ ਵਾ, ਤੇ ਆਪਣੀ ਜ਼ਿੰਦਗੀ ਬਾਰੇ ਕੋਈ ਸੋਚ।
ਮਾਤਾ, ਮੈਂ ਆਪਣੀ ਜ਼ਿੰਦਗੀ ਬਾਰੇ ਸੋਚਣ ਡਿਆ ਤੇ ਮੈਂ ਚੱਲਿਆ ਇੱਥੋਂ।
ਚੱਲਿਆ, ਅੱਛਾ, ਤੂੰ ਉਹਨੂੰ ਹਰਪ੍ਰੀਤ ਨੂੰ ਤੇ ਕਹਿਤਾ, ਤੇ ਤੂੰ ਵੀ ਪੁੱਤ ਕਿਹੜਾ ਚੱਜ ਕੀਤਾ, ਫੇਰ ਵੀ ਮਾੜਾ ਮੋਟਾ ਸੋਚ ਲੈਨੋ, ਤੇਰੀ ਮਾਸੀ ਸੀ, ਕੋਈ ਰਿਸ਼ਤੇਦਾਰੀ ਸੀ, ਤੂੰ ਕਿੱਦਾਂ ਬੋਲਿਆ ਉਹਨੂੰ?
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਨਜਾਇਜ਼ ਨਹੀਂ ਬੋਲਿਆ ਕਿਸੇ ਨੂੰ। ਮਾਸੀ ਕਿੱਦਾਂ ਉੱਡ ਕੇ ਪਈ ਸੀ ਤੁਹਾਨੂੰ? ਉਹ ਮੈਂ ਉਹ ਗੱਲ ਵੀ ਤੁਹਾਨੂੰ ਮਾਸੀ ਨੇ ਕੁਝ ਕਿਹਾ, ਮੈਨੂੰ ਤੇ ਕਿਹਾ ਨਹੀਂ, ਤੁਹਾਡੇ ਕਰਕੇ ਮੈਂ ਮਾਸੀ ਨੂੰ ਬੋਲਿਆ, ਤੁਸੀਂ ਮੇਰੇ ਸਿਰ ਤੇ ਚੜੀ ਜਾਂਦੇ ਜੇ।
ਚੱਲ ਪੁੱਤ, ਮੈਨੂੰ ਬੋਲੀ ਨਾ, ਤੈਨੂੰ ਚੰਗੀ ਤਰ੍ਹਾਂ ਬੋਲਣਾ ਚਾਹੀਦਾ ਸੀ ਮਾਸੀ ਨਾਲ, ਕੋਈ ਰਿਸ਼ਤੇਦਾਰੀ ਦੀ ਸੋਚ ਲੈਨੋ।
ਵਾਹ। ਆ ਜਿੱਦਣ ਪੈਸੇ ਮੰਗਣ ਆਈ ਸੀ ਉਦਣ ਬੜੀ ਸ਼ਰੀਫ ਬਣੀ ਸੀ ਉਹ।
ਤੇ ਪੁੱਤ, ਗੁੱਸਾ ਤੈਨੂੰ ਸਿਮਰਤ ਤੇ ਆ ਤੇ ਕੱਢਣ ਤੂੰ ਸਾਡੇ ਤੇ ਡਿਆ ਸਾਰਿਆਂ ਤੇ। ਨਾਲੇ ਪੁੱਤ, ਜ਼ਿੰਦਗੀ 'ਚ ਲੈਣ ਦੇਣ ਤੇ ਬਣਿਆ ਹੀ ਆ।
ਮਾਤਾ, ਲੈਣ ਦੇਣ ਮੈਂ ਵੀ ਅੰ- ਸਮਝਦਾ ਕਿ ਬਣਿਆ, ਪਰ ਲੈਣ ਦੇਣ ਇਹ ਵੀ ਨਾ ਹੋਵੇ ਵੀ ਕਿਸੇ ਕੋਲੋਂ ਨਜਾਇਜ਼ ਹੀ ਠੱਗੀ ਜਾਓ।
ਉਹ
ਹੁਣ ਫੋਨ ਨਹੀਂ ਕੀਤਾ ਮੈਨੂੰ ਪੈਸੇ ਵਾਸਤੇ।
ਪੁੱਤ, ਉਹਨੇ ਤੈਨੂੰ ਕਿੱਡੇ ਵਕਤਾਂ ਚੋਂ ਕੱਢਿਆ ਵੇ, ਇਹ ਵੀ ਤੇ ਸੋਚ ਨਾ।
ਤੇ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਨਾ ਚੁੱਕਣਾ ਚਾਹੀਦਾ। ਮਾਤਾ, ਚਾਰ ਲੱਖ ਕੋਈ ਨਿੱਕੀ ਮੋਟੀ ਰਕਮ ਨਹੀਂ ਆ ਜਿਹੜੀ ਨਜਾਇਜ਼ ਹੀ ਇਹਨਾਂ ਨੂੰ ਦੇਈ ਜਾਈਏ। ਮੈਂ ਮੰਨਦਾ ਦੋ ਕੁ ਲੱਖ ਹੋਊਗੀ, ਢਾਈ ਕੁ ਲੱਖ ਹੋਊਗੀ, ਇਕੱਠੀ ਚਾਰ ਲੱਖ ਕਹਿਤੀ।
ਵੇ ਤੂੰ ਮੇਰੀ ਗੱਲ ਸੁਣ, ਤੂੰ ਚਾਰ ਲੱਖ ਨੂੰ ਰੋਈ ਜਾਨਾ, ਜੇ ਕੋਰਟ 'ਚ ਪਹੁੰਚਾ ਦਿੰਦੇ ਕੀ ਪਤਾ ਕਿੰਨੇ ਕ ਲੱਖਾਂ ਲੱਗ ਜਾਣੇ ਸੀ।
ਲੱਗ ਜਾਂਦੇ, ਉਹ ਲੱਗੇ ਨਹੀਂ ਮੈਨੂੰ ਦੁਖਣੇ, ਆਹ ਦਿੱਤੇ ਮੈਨੂੰ ਦੁਖਦੇ ਆ। ਮੈਂ ਦੇ ਵੀ ਦੇਣੇ ਸੀ, ਪਰ ਮਾਸੀ ਦੀ ਬੋਲੀ ਤੋਂ ਮੈਂ ਨਹੀਂ ਦਿੱਤੇ। ਹੁਣ ਮੈਂ ਵਕੀਲ ਨੂੰ ਫੋਨ ਲਾ ਕੇ ਪੁੱਛੂੰਗਾ ਤੇ ਪੈਸੇ ਮੈਂ ਆਪ ਦੇ ਕੇ ਆਉਂਗਾ।
ਮਾਸੀ ਦੀ ਬੋਲੀ ਤੈਨੂੰ ਚੁੱਭਣ ਡਈ ਤੇ ਜਿਹੜਾ ਤੂੰ ਬੋਲਿਆ ਨੂੰ ਉਹ ਨਹੀਂ ਤੈਨੂੰ ਪਤਾ।
ਮੈਂ ਪਹਿਲਾਂ ਕਿਹਾ ਮੈਂ ਨਜਾਇਜ਼ ਨਹੀਂ ਬੋਲਿਆ ਕਿਸੇ ਨੂੰ।
ਜਾਂ ਵਕੀਲ ਨੂੰ ਕਰ ਲਾ ਫਿਰ ਫੋਨ, ਚੰਗੀ ਇੱਜ਼ਤ ਬਣੂਗੀ। ਵਕੀਲ ਵੀ ਤੇ ਉਹਦਾ ਹੀ ਆ, ਉਹਨੇ ਉਹਦੇ ਵੱਲ ਦੀ ਗੱਲ ਕਰਨੀ ਆ। ਜ਼ਰੂਰੀ ਤਮਾਸ਼ਾ ਲਾ ਕੇ ਤੇ ਦੁਨੀਆ ਨੂੰ ਵਿਖਾਉਣਾ ਹੀ। ਜੋ ਹੋ ਗਿਆ ਵਧੀਆ ਹੋ ਗਿਆ, ਤੇਰੇ ਗਲੋਂ ਲੱਥ ਗਈ।
ਜੇ ਵਕੀਲ ਉਹਦੇ ਵੱਲ ਦਾ ਹੁੰਦਾ ਨਾ ਤੇ ਉਦੋਂ ਉਹਨੇ ਕਹਿਣਾ ਸੀ ਮੇਰੇ ਸਾਹਮਣੇ ਫੋਨ ਲਾ, ਫੋਨ ਨਹੀਂ ਲਾਉਣ ਦਿੱਤਾ। ਨਾਲੇ ਤੂੰ ਤੇ ਪੱਖ ਲੈਣਾ ਹੀ ਉਹਦਾ, ਤੇਰੀ ਭੈਣ ਜੋ ਹੋਈ।
ਤੂੰ ਤੇ ਮੇਰੀ ਗੱਲ ਸੁਣਦਾ ਹੀ ਨਹੀਂ ਨਾ, ਮੇਰੇ ਤੇ ਸਾਰਾ ਢਾਹ ਦੇਣਾ ਕੰਮ। ਤੂੰ ਮਾਸੀ ਦੇ ਮਿਹਣੇ 'ਚ ਮੈਨੂੰ ਦੇਣਾ ਵਾ ਤੇ ਤੈਨੂੰ ਜਿਹਨੂੰ ਢਿੱਡੋਂ ਜੰਮਿਆ ਤੂੰ ਕਿਹੜਾ ਮੇਤਿਆ ਸਾਡਾ? ਇੰਨੀ ਭੈੜੀ ਬੋਲੀ ਬੋਲਦਾ, ਮੇਰਾ ਜੀ ਕਰਦਾ ਚਪੇੜ ਮਾਰਾਂ ਤੇਰੇ ਮੂੰਹ ਤੇ। ਅਸੀਂ ਇੰਨੀ ਜ਼ਿੰਦਗੀ 'ਚ ਬੜਾ ਕੁਛ ਵੇਖਿਆ, ਉਤਰਾਅ ਚੜ੍ਹਾਅ, ਅਸੀਂ ਤੇ ਏਡੀ ਛੇਤੀ ਭੱਜੇ ਨਹੀਂ, ਤੇ ਤੂੰ ਇੰਨੀ ਕੁ ਗੱਲ ਤੋਂ ਹੀ ਭੱਜਣ ਡਿਆ, ਸ਼ਹਿਰ ਛੱਡ ਕੇ ਭੱਜਣ ਡਿਆ ਤੂੰ। ਵੇਖ ਪੁੱਤ, ਮੇਰੀ ਧਿਆਨ ਨਾਲ ਗੱਲ ਸੁਣ, ਉੱਥੇ ਸਾਲ ਰਹੇਂਗਾ, ਦੋ ਸਾਲ ਰਹੇਂਗਾ, ਪੁੱਤ ਆਪਣਾ ਸ਼ਹਿਰ ਛੱਡ ਕੇ ਨਹੀਂ ਜਾਈਦਾ। ਤੂੰ ਪੁੱਤ ਵਿਆਹ ਕਰਾ, ਆਪਣੀ ਜ਼ਿੰਦਗੀ ਜੀ। ਕੀ ਸੋਚਿਆ ਤੂੰ ਆਪਣੀ ਲਾਈਫ ਬਾਰੇ? ਸਾਨੂੰ ਬੁੱਢੇ ਬਾਰੇ ਧੱਕੇ ਖਵਾਏਂਗਾ, ਅਸੀਂ ਵੀ ਕਿਤੇ ਚੈਨ ਨਾਲ ਜੀ ਲਾਂਗੇ ਪੁੱਤ। ਗਵਾਂ ਇੱਥੇ ਤੇ ਰੋਜ਼ ਅਹ, ਤੁਰੀ ਫਿਰਦੀ ਵਿਚੋਲਣ, ਤੇ ਆਖਰ ਉੱਥੇ ਤੱਕ ਗੱਲ ਪਹੁੰਚ ਹੀ ਜਾਂਦੀ, ਲੈ ਮੁੰਡਾ ਤੇ ਸ਼ਹਿਰ ਹੀ ਛੱਡ ਕੇ ਤੁਰ ਗਿਆ, ਇਹਦੇ 'ਚ ਹੀ ਕਮੀ ਹੋਣੀ ਹੈ। ਉਹ ਤੁਹਾਨੂੰ ਬੁੱਢੇ ਬਾਰੇ ਤੇ ਚੈਨ ਨਾਲ ਜੀ ਲੈਂਦੇ। ਮੈਂ ਤੇ ਇਹੋ ਚਾਹੁੰਦੀ ਆ ਵੀ ਕਿਤੇ ਨਹੀਂ ਜਾਣਾ ਕਲਕੱਤੇ ਕਲਕੁੱਤੇ, ਇੱਥੇ ਰਹਿ ਤੇ ਆਪਣਾ ਵਿਆਹ ਕਰਾ ਤੇ ਆਪਣਾ ਘਰ ਵਸਾ ਪੁੱਤ। ਕੁੜੀ ਤੇ ਉਹ ਵੀ ਬੜੀ ਚੰਗੀ ਸੀ, ਪਰ ਚਲੋ ਤੇਰੇ ਨਾਲ ਨਹੀਂ ਮੇਚ ਹੋਈ, ਤੇਰਾ ਨਹੀਂ ਮਨ ਮਿਲਿਆ। ਹਰਪ੍ਰੀਤ ਕੁੜੀ ਮਾੜੀ ਨਹੀਂ ਸੀ ਪੁੱਤ। ਇੱਥੇ ਕੋਈ ਕੁੜੀ ਵੇਖ ਲਾਂਗੇ ਤੇ ਆਪਣਾ ਘਰ ਵਸਾ, ਅਸੀਂ ਵੀ ਕਿਤੇ ਚੈਨ ਦੀ ਜ਼ਿੰਦਗੀ ਬੁੱਢੇ ਬਾਰੇ ਜੀ ਲਾਂਗੇ ਪੁੱਤ।
ਮਾਤਾ, ਮੈਨੂੰ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ, ਨਾ ਮੈਂ ਸਮਝਣਾ। ਮੈਂ ਦੀਦੀ ਨੂੰ ਵੀ ਕਹਿ ਚੁੱਕਾ ਮੈਂ ਵਿਆਹ ਨਹੀਂ ਕਰਾਉਣਾ, ਸਾਰੀ ਜ਼ਿੰਦਗੀ ਏਦਾਂ ਰਹਿ ਲੂ। ਕੀ ਗੱਲ, ਜਿਹੜੇ ਏਦਾਂ ਇਕੱਲੇ ਹੁੰਦੇ ਆ, ਜ- ਜਿੰਦੇ ਨਹੀਂ ਆ, ਸਾਹ ਨਹੀਂ ਚੱਲਦੇ ਉਹਨਾਂ ਦੇ, ਏਦਾਂ ਰਹਿਣਾ ਮੈਂ। ਰਹੀ ਗੱਲ ਕਲਕੱਤੇ ਜਾਂਦੀ, ਉੱਥੇ ਮੈਂ ਜਾ ਕੇ ਰਹਿਣਾ, ਇਹ ਘਰ 'ਚ ਨਾ ਮੈਂ ਰਹਿਣਾ, ਨਾ ਮੈਂ ਸ਼ਹਿਰ 'ਚ ਰਹਿਣਾ। ਤੁਸੀਂ ਜਾਣਾ ਨਾਲ ਮੇਰੇ, ਤੁਸੀਂ ਵੀ ਚੱਲ ਪਓ।
ਨਾ ਮੈਂ ਜਾਣਾ ਤੇ ਨਾ ਮੈਂ ਤੈਨੂੰ ਜਾਣ ਦੇਣਾ। ਕਲਕੱਤੇ ਕਲਕੁੱਤੇ ਦਾ ਤੇ ਨਾਂ ਨਾ ਲੈ ਤੂੰ, ਆਪਣਾ ਵਿਆਹ ਬਾਰੇ ਸੋਚ ਤੂੰ।
ਜਾਣਾ ਮੈਂ ਵਿਆਹ ਨਹੀਂ ਉਹ ਮੈਂ ਕਰਾਉਣਾ ਤੇ ਮੈਂ ਜਾਣਾ ਹੈ। ਫੇਰ ਭਾਵੇਂ ਮੈਨੂੰ ਕਹਿੰਦੇ ਫਿਰ ਘਰਦਿਆਂ ਦੀ ਮੰਨਦਾ ਨਹੀਂ ਏਦਾਂ। ਕੀ ਗੱਲ ਕਰਦੀ ਮਾਤਾ ਹਰਪ੍ਰੀਤ ਦੀ? ਹਰਪ੍ਰੀਤ ਛੱਡ, ਕੋਈ ਕੁੜੀ ਮੇਰੇ ਦਿਲ ਨੂੰ ਲੱਗਣ ਹੀ ਨਹੀਂ ਡਈ ਤੇ ਨਾ ਮੈਂ ਵਿਆਹ ਕਰਾਉਣਾ। ਪਹਿਲਾਂ ਵੀ ਮੈਂ ਕਹਿ ਚੁੱਕਿਆ, ਮੇਰੇ ਵਾਸਤੇ ਰਿਸ਼ਤਾ ਵੇਖਣ ਦੀ ਲੋੜ ਨਹੀਂ ਆ।
ਚੰਗਾ ਭਲਾ ਤੁਹਾਨੂੰ ਪਤਾ ਕਿ ਮੁੰਡੇ ਨੇ ਵਿਆਹ ਨਹੀਂ ਕਰਾਉਣਾ, ਮੁੰਡਾ ਖੁਦ ਮੂੰਹੋਂ ਕਹਿਣ ਡਿਆ, ਫੇਰ ਤੁਸੀਂ ਐਵੇਂ ਰਿਸ਼ਤੇ ਵਹਿੰਦੇ ਫਿਰਦੇ ਜੇ। ਇਹ ਗੱਲ ਛੱਡ ਦੋ। ਰਹੀ ਗੱਲ ਕੰਮ ਦੀ, ਕੰਮ ਮੈਂ ਉੱਥੇ ਕਰ ਲਾਂ ਜਾਂ ਇੱਥੇ ਕਰ ਲਾਂ, ਪਹਿਲੀ ਗੱਲ ਇੱਥੇ ਕਰਨਾ ਨਹੀਂ, ਕੰਮ ਮੈਂ ਕਰਨਾ ਉੱਥੇ ਕਲਕੱਤੇ। ਤੇ ਤੁਹਾਨੂੰ ਫੋਨ ਫਾਨ ਮੈਂ ਕਰਦੇ ਰਹਿਣਾ, ਵੀਡੀਓ ਕਾਲ ਤੁਸੀਂ ਕਰਦੇ ਰਹੋ। ਜੇ ਕੋਈ ਤੁਹਾਡੇ ਤੇ ਮੁਸੀਬਤ ਪਈ, ਉਸੇ ਵੇਲੇ ਫੋਨ ਲਾਇਆ, ਮੈਂ ਉਸੇ ਵੇਲੇ ਭੱਜ ਆਊਂਗਾ। ਮੈਂ ਤੇ ਕਹਿਣ ਡਿਆ ਨਹੀਂ ਤੁਹਾਡੇ ਕੋਲ ਇੱਥੇ ਇਕੱਲਿਆਂ ਕੋ ਰਿਹਾ ਜਾਂਦਾ, ਮੇਰੇ ਨਾਲ ਚੱਲੋ ਉੱਥੇ, ਮੈਂ ਚੱਲ ਜਾਣਾ ਨਾਲ, ਲੈ ਆਉਣਾ ਤੁਹਾਨੂੰ।
ਤੂੰ ਸਾਡੀ ਗੱਲ ਤੇ ਕੋਈ ਸੁਣਦਾ ਹੀ ਨਹੀਂ, ਨਾ ਤੈਨੂੰ ਅਸਰ ਹੀ ਆ ਸਾਡੀਆਂ ਗੱਲਾਂ ਤੇ।
ਦੋ ਮਿੰਟ ਚੁੱਪ ਕਰਿਓ। ਹਲੋ, ਤੁਹਾਡੇ ਦ- ਜਵਾਈ ਦਾ ਫੋਨ ਆਉਣ ਡਿਆ ਜੀ, ਕਰ ਲਓ ਗੱਲ।
ਪਰੇ ਕਰ ਤੂੰ ਜਵਾਈ ਦਾ ਫੋਨ, ਕਰ ਲਾ ਤੂੰ ਗੱਲ, ਕੀ ਕਹਿੰਦਾ ਜਵਾਈ, ਉਹ ਬੜਾ ਚੱਜ ਦਾ ਵਾ।
ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ। ਬਸ ਵਧੀਆ ਜੀ। ਹੁਣ ਠੀਕ ਹੈ, ਕੋਈ ਨਹੀਂ ਆ ਜਾਂਦੇ ਹਾਂ। ਠੀਕ ਹੈ, ਕੋਈ ਨਹੀਂ ਆ ਜਾਂਦੇ ਤੁਹਾਡੇ ਵੱਲ। ਕਿੱਥੇ ਘਰੇ ਆਈਏ? ਚਲੋ ਠੀਕ ਹੈ। ਹਾਂ। ਮਾਤਾ ਚੱਲ ਤੂੰ ਭੈਣ ਦੇ ਵੀ ਕੱਪੜੇ ਪੈਕ ਕਰ ਤੇ ਮੇਰੇ ਵੀ ਕਰਦੇ ਪੈਕ, ਮੈਂ ਭੈਣ ਨੂੰ ਛੱਡ ਕੇ ਮੈਂ ਵੀ ਨਿਕਲਾਂ ਇੱਥੋਂ।
ਸੇਵਕ, ਮੈਂ ਤਾਂ ਨਹੀਂ, ਤੇਰਾ ਤੇ ਦਿਮਾਗ ਹੀ ਨਹੀਂ ਕੰਮ ਕਰਨ ਡਿਆ।
ਨਹੀਂ ਕਰਨ ਡਿਆ।
ਕੁੜੀ ਵੀ ਚਲ ਜੂਗੀ ਤੇ ਤੂੰ ਵੀ ਚਲ ਗਿਆ ਤੇ ਅਸੀਂ ਇੱਥੇ ਕਿੱਦਾਂ ਜੀਣਾ ਵਾ?
ਮੈਂ ਕਹਿਣ ਡਿਆ ਮੇਰੇ ਨਾਲ ਤੁਰ ਪੋ, ਇੱਥੇ ਨਹੀਂ ਮੈਂ ਰਹਿਣਾ, ਦਿਮਾਗ ਮੇਰਾ ਨਹੀਂ ਕੰਮ ਕਰਨ ਡਿਆ ਤੁਹਾਡੀ ਗੱਲ ਸੁਣੋ, ਠੀਕ ਆ? ਆਪਾਂ ਚੱਲੇ ਜੇ।
ਅਸੀਂ ਦੱਸ ਘਰ ਬਾਹਰ ਛੱਡ ਕੇ ਤੇ ਤੁਰ ਜੀਏ ਹਨਾ। ਸਿਆਪਾ ਹੀ ਪਾ ਲਿਆ, ਵਿਆਹ ਕਾਹਦਾ ਕਰ ਲਿਆ, ਮੈਂ ਤਾਂ ਸਿਆਪੇ ਨੂੰ ਫੜੀ ਗਈ ਆ। ਨਾ ਇਹ ਮੁੰਡਾ ਕੋਈ ਗੱਲ ਸੁਣਦਾ ਵਾ। ਇਹਨੇ ਵਿਆਹ ਕਰਾ ਕੇ ਤੇ ਕੁੜੀਆਂ ਮੈਨੂੰ ਨਹੀਂ ਪਤਾ ਇਹਨੂੰ ਕਿਉਂ ਨਹੀਂ ਪਸੰਦ ਆਉਣ ਡਈਆਂ, ਮੈਂ ਸਭ ਸਮਝਦੀ ਆ, ਮੈਂ ਐਵੇਂ ਨਹੀਂ ਬੁੱਢੀ ਹੋ ਗਈ। ਇਹਦਾ ਤੇ ਉੱਥੇ ਹੀ ਮਨ ਤੁਰਿਆ ਫਿਰਦਾ, ਮੈਨੂੰ ਤੇ ਲੱਗਦਾ ਉਹ ਤੇ ਕਲਜੋਗਣ ਆਪ ਚਲ ਗਈ, ਪਤਾ ਨਹੀਂ ਕੀ ਕਾਲਾ ਜਾਦੂ ਕਰ ਗਈ ਮੇਰੇ ਮੁੰਡੇ ਤੇ, ਜਿਹੜਾ ਉਹਨੂੰ ਭੁੱਲਦਾ ਹੀ ਨਹੀਂ, ਸਾਡੀ ਗੱਲ ਹੀ ਨਹੀਂ ਸੁਣਦਾ। ਬੜੀਆਂ ਵਧੀਆ ਕਰਤੂਤਾਂ ਕਰਕੇ ਗਈ ਹੈ ਨਾ, ਜਿਹਨੂੰ ਇਹ ਯਾਦ ਕਰਦਾ ਰਹਿੰਦਾ ਤੇ ਹੋਰ ਕਿਸੇ ਕੁੜੀ ਵੱਲ ਧਿਆਨ ਨਹੀਂ ਕਰਦਾ, ਸੁਣਦਾ ਹੀ ਨਹੀਂ ਗੱਲ ਮੇਰੀ। ਮੈਂ ਸਭ ਜਾਣਦੀ ਇਹਨੂੰ, ਇਹਦਾ ਅਜੇ ਵੀ ਉੱਥੇ ਹੀ ਮਨ ਵੱਜਦਾ ਵਾ। ਤੇ ਆਵਾ ਹੀ ਊਤ ਗਿਆ ਤੇ ਕੀ ਕਰੇ ਕੋਈ। ਜੇ ਜਵਾਈ ਆ ਤੇ ਉਹ ਨਹੀਂ ਕੰਜਰ ਕਿਸੇ ਕੰਮ ਦਾ, ਉਹ ਸਾਲੇ ਨੂੰ ਫੋਨ ਕਰਕੇ ਦੀਦੀ ਨੂੰ ਛੱਡ ਜੋ। ਦੱਸ ਅਸੀਂ ਵੱਡੇ ਬੈਠੇ ਘਰ, ਸਾਡੀ ਕੋਈ ਵੈਲਿਊ ਹੀ ਨਹੀਂ, ਨਾ ਮੁੰਡਾ ਸੁਣਦਾ ਨਾ ਜਵਾਈ ਸੁਣਦਾ। ਅੱਛਾ, ਉਦੋਂ ਤੇ ਆਂਦਾ ਗੱਡੀ 'ਚ ਹੀ ਆਈ, ਹੁਣ ਗੱਡੀਆਂ ਗੁੱਡੀਆਂ ਭੁੱਲ ਗਿਆ ਤੇ ਹੁਣ ਛੱਡ ਜਾ ਇਹਨੂੰ।
ਦੀਦੀ।
ਆ ਜਾ ਆ ਜਾ ਸੇਵਕ, ਆਵੇ ਭੜਥਾ ਬਣਾਤਾ ਤੇਰੇ ਪਸੰਦ ਦਾ।
ਉਹ ਦੀਦੀ ਮੇਰੀ ਗੱਲ ਸੁਣੋ, ਇਹ ਚੌਂਕਾ ਛੱਡੋ ਹੁਣ ਜਾ ਕੇ ਤੇ ਆਪਣਾ ਚੌਂਕਾ ਸਾਂਭੋ।
ਹਾਂ ਪੁੱਤ। ਕੀ ਗੱਲ, ਮੈਨੂੰ ਪੇਕਿਆ ਰਸੋਈ ਵੱਖਰੀ ਦੇਣੀ ਜੇ?
ਉਹ ਲੈ, ਜੀਜਾ ਜੀ ਦਾ ਫੋਨ ਆਇਆ ਸੀ
ਅੱਛਾ।
ਤੇ ਕਹਿੰਦੇ ਆ ਵੀ ਆ ਜਾਓ ਅੱਜ।
ਤੂੰ ਤਾਂ ਉਦੋਂ ਵੀ ਮੈਨੂੰ ਕਿਹਾ ਸੀ।
ਉਹ ਦੀਦੀ ਅੱਜ ਮੈਂ ਜਾਣਾ ਆ, ਸੱਚੀ ਗੱਲ ਆ, ਉਦੋਂ ਦਾ ਅਸਲ 'ਚ ਨਾ ਕੰਮ ਕਾਰ ਦੇ ਵਿੱਚ ਬਿਜੀ ਤੇ ਮੇਰੇ ਕੋਲ ਨਹੀਂ ਜਾਇਆ ਗਿਆ।
ਅੱਛਾ ਹਾਂ।
ਤੇ ਹੁਣ ਤੁਸੀਂ ਆਪਣਾ ਬੈਗ ਬੂਗ ਪੈਕ ਕਰੋ ਤੇ ਮੈਂ ਵੀ ਆਪਣੇ ਕੱਪੜੇ ਪਾ ਲਏ ਆ।
ਮੈਂ ਤਾਂ ਉਦੋਂ ਦਾ ਹੀ ਪੈਕ ਕੀਤਾ ਹੋਇਆ ਸੀ, ਦੋ ਸੂਟ ਹੀ ਬਾਹਰ ਸੀ ਬਸ।
ਮੈਂ ਵੀ ਆਪਣੇ ਕੱਪੜੇ ਪਾ ਲਏ ਆ ਕਿੱਟ 'ਚ ਤੇ ਮੈਂ ਵੀ ਚੱਲ ਜਾਣਾ ਤੁਹਾਨੂੰ ਛੱਡ ਤੁਹਾਨੂੰ ਛੱਡ ਕੇ ਤੇ ਮੈਂ ਚੱਲ ਜਾਣਾ, ਮੇਰੀ ਹੋ ਗਈ ਆ ਬਦਲੀ।
ਮੇਰੇ ਨਾਲ ਲੈਣਾ ਹੈ?
ਕਾਹਦੀ ਤੇਰੀ ਬਦਲੀ? ਕਿੱਥੋਂ ਦੀ ਬਦਲੀ? ਕਿੱਥੇ ਚੱਲਿਆ ਤੂੰ?
ਮੈਂ ਮੈਂ ਨਹੀਂ ਤੁਹਾਡੇ ਨਾਲ ਕੋਈ ਗੱਲ ਕਰਨੀ, ਤੁਸੀਂ ਮੰਮੀ ਨੂੰ ਪੁੱਛ ਲਿਓ। ਮੰਮੀ ਨੂੰ ਸਾਰੀ ਗੱਲ ਦੱਸਤੀ ਮੈਂ। ਤੁਸੀਂ ਛੇਤੀ ਦਵਾ ਦਵ ਜਾਓ ਤੇ ਆਪਣਾ ਬੈਗ ਬੂਗ ਫੜੋ, ਮੈਂ ਵੀ ਜਾਵਾਂ, ਮੈਂ ਵੀ ਕੱਪੜੇ ਚੇਂਜ ਕਰਨੇ ਆ ਜੀ।
ਮੇਰੀ ਗੱਲ ਸੁਣ ਸੇਵਕ, ਕਿੱਥੇ ਜਾਣ ਦੀ ਤਿਆਰੀ ਕੀਤੀ ਮੈਨੂੰ ਖੋਲ ਕੇ ਦੱਸ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੋਈ ਗੱਲ ਨਹੀਂ ਦੱਸਣੀ, ਮੰਮੀ ਨੂੰ ਪੁੱਛ ਲਿਓ, ਮੈਨੂੰ ਗੁੱਸਾ ਨਾ ਚੜਾਇਆ ਕਰੋ ਬਾਰ-ਬਾਰ ਇੱਕੋ ਗੱਲ ਕਰਕੇ।
ਸੇਵਕ, ਤੇਰਾ ਸੁਭਾਅ ਕਿਉਂ ਇੰਨਾ ਗੰਦਾ ਹੋ ਗਿਆ ਵਾ? ਹੈ ਚਿੜਚਿੜਾ ਜਿਹਾ ਹੋ ਗਿਆ ਵਾ ਤੂੰ, ਏਦਾਂ ਵੀ ਕਰੀਦਾ ਹੁੰਦਾ ਵਾ?
ਉਹ ਯਾਰ ਤੁਸੀਂ ਆਪਣਾ ਬੈਗ ਚੁੱਕੋ, ਤੁਹਾਨੂੰ ਛੱਡ ਕੇ ਆਵਾਂ।
ਚੰਗਾ ਤਿਆਰ ਹੋ ਲਵਾਂ ਕਿ ਏਦਾਂ ਹੀ ਚੱਲ ਪਵਾਂ ਘਰ ਦੇ ਕੱਪੜਿਆਂ ਨਾਲ ਹੀ?
ਮੈਂ ਵੀ ਮਰਜ਼ੀ ਤੁਹਾਡੀ, ਹੋਣਾ ਤਿਆਰ ਠੀਕ ਆ, ਨਹੀਂ ਤੇ ਫਿਰ ਏਦਾਂ ਚੱਲ ਜਾਓ। ਪਹਿਲੀ ਗੱਲ ਤਿਆਰ ਹੋ ਜਾਓ, ਚੱਜ ਦੇ ਕੱਪੜੇ ਪਾ ਲਓ, ਮੈਂ ਵੀ ਕੱਪੜੇ ਕੁਪੜੇ ਬਦਲਨੇ, ਟਾਈਮ ਲੱਗ ਜਾਣਾ ਮੈਨੂੰ, ਮੁੜ ਕੇ ਮੈਂ ਲੇਟ ਹੋਣਾ।
ਚੰਗਾ। ਪਤਾ ਨਹੀਂ ਕਿੱਦਾਂ ਦਾ ਸੁਭਾਅ ਹੋ ਗਿਆ ਇਹਦਾ, ਹਰ ਟਾਈਮ ਗੁੱਸਾ, ਹਰ ਟਾਈਮ ਗੁੱਸਾ, ਚਿੜਚਿੜਾਪਨ। ਸਿਮਰਤ ਕੀ ਚਲ ਗਈ ਹੈ, ਇਹਦੀ ਜ਼ਿੰਦਗੀ 'ਚ ਸੁੱਖ ਚੈਨ ਹੀ ਖਤਮ ਹੋ ਗਿਆ ਜਿੱਦਾਂ। ਪਰ ਏਦਾਂ ਥੋੜੀ ਹੁੰਦਾ ਵਾ, ਦੁਨੀਆ ਨਾਲ ਹੁੰਦਾ ਵਾ। ਲੋਕਾਂ ਦਾ ਕਿੰਨੇ ਕਿੰਨੇ ਸਾਲਾਂ ਬਾਅਦ ਤਲਾਕ ਹੋ ਜਾਂਦਾ ਵਾ, ਇਹ ਤੇ ਚਾਰ ਦਿਨ ਰਿਹਾ ਉਹਦੇ ਨਾਲ। ਕਮਲਾ ਜਿਹਾ ਪਤਾ ਨਹੀਂ ਕਿੱਦਾਂ ਦਾ ਵਰਤਾਓ ਕਰਨ ਲੱਗ ਪਿਆ, ਨਾ ਮੈਨੂੰ ਚੱਜ ਨਾਲ ਬੁਲਾਉਂਦਾ ਨਾ ਘਰਦਿਆਂ ਨੂੰ। ਹੁਣ ਪਤਾ ਨਹੀਂ ਕਿੱਥੇ ਜਾਣ ਦੀਆਂ ਤਿਆਰੀਆਂ ਫੜ ਲਈਆਂ ਨੇ। ਮੰਮੀ ਨਾਲ ਕਰਾਂ ਗੱਲ। ਏ ਕਿੱਥੇ ਲੈ ਮੰਦਰ ਲੱਭਣ ਨੀ ਕੀ ਲੱਭੀ ਜਾਂਦੇ? ਮੈਂ ਸਬਜ਼ੀ ਬਣਾਤੀ ਐ।
ਨਾ ਤੇ ਨਾ ਗਾਹ ਪਾਇਆ ਫਰਿੱਜ 'ਚ।
ਕਰਦੇ ਨੀ ਕਰਦੇ ਨੀ ਸਾ। ਮੇਰੀ ਗੱਲ ਸੁਣੋ, ਸੇਵਾ ਕਿੱਥੇ ਜਾਣ ਨੂੰ ਕਹਿੰਦੇ ਆ? ਇਹ ਕਿੱਥੇ ਚੱਲਿਆ ਵਾ ਤੇ ਮੈਨੂੰ ਕਹਿੰਦੇ ਆ ਚੱਲ ਤੇਰੇ ਉਧਰ ਤੈਨੂੰ ਸਹੁਰੇ ਛੱਡ ਆਵਾਂ।
ਤੇਰੇ ਖਸਮ ਦਾ ਫੋਨ ਆਇਆ ਸੀ।
ਮੰਮੀ ਏਦਾਂ ਕਿਉਂ ਬੋਲਦੇ? ਤੁਹਾਡਾ ਜਵਾਈ ਨੀ ਕਿਤੇ ਪੁੱਤਰ ਕਰਕੇ ਗੱਲ ਕਰ ਲਓ। ਤੇਰਾ ਖਸਮ ਆ ਕੀ ਤੁਹਾਡੀਆਂ ਬੋਲੀਆਂ ਨੂੰ ਸਾਰਿਆਂ ਨੂੰ ਹੋ ਗਿਆ ਜੇ?
ਜਦੋਂ ਮੇਰਾ ਮੁੰਡਾ ਦੁਖੀ ਹੈ ਨਾ, ਮੇਰਾ ਤਾਂ ਘਰ ਉੱਜੜ ਗਿਆ, ਮੈਨੂੰ ਨੀ ਕੁਛ ਵੀ ਚੰਗਾ ਲੱਗਦਾ। ਜਾ ਤੂੰ ਵੀ ਪਾ ਕੱਪੜੇ ਕੁੱਪੜੇ, ਜੋ ਲੈਣਾ ਦੇਣਾ ਲੱਲਾ, ਨਹੀਂ ਹੈਗਾ ਤੇ ਮੈਂ ਬਾਜ਼ਾਰੋਂ ਲਿਆ ਦਿੰਨੀ।
ਮੈਂ ਹਜੇ ਹੋ ਕੇ ਆਣਾ, ਮੈਂ ਵੇਖਾਂ ਕਿਹੜੇ ਬੰਨੇ ਉਹ ਬੋਲਦਾ, ਸੱਸ ਦਾ ਮੂੰਹ ਫੁੱਲਿਆ ਕੀ ਹੈ। ਪੈਕਿੰਗ ਮੈਂ ਕਰਕੇ ਤੇ ਕੱਲ ਚੱਲ ਜੂੰਗੀ, ਹਜੇ ਮੈਂ ਹੋ ਆਨੀ ਇਹਨਾਂ ਨਾਲ, ਕਹਿ ਦੇਣੀ ਕਿ ਮੈਂ ਆ ਜਾਂਗੀ ਕੱਲ ਤੱਕ, ਮਿਲ ਤੇ ਆਵਾਂ, ਕੀ ਪਤਾ ਕਿਉਂ ਬੁਲਾਉਂਦੇ ਨੇ। ਨਾਲ ਮੈਨੂੰ ਕਹਿੰਦੇ ਸੀ ਕਿ ਇਹ ਸੇਵਕ ਪਿਛਲੀ ਵਾਰੀ ਕਿ ਮੇਰੇ ਨਾਲ ਕੋਈ ਕੰਮ ਦੀ ਗੱਲ ਕਰਨੀ, ਤੁਹਾਨੂੰ ਪਤਾ ਆਪਸ ਚ ਜੀਜਾ ਸਾਲਾ ਕੰਮ ਹੀ ਬਥੇਰੇ ਕਰਦੇ ਰਹਿੰਦੇ ਹੈਗੇ ਨੇ। ਮੈਂ ਹੋ ਕੇ ਤੇ ਆਵਾਂ ਨਾਲ, ਪਰ ਸੇਵਕ ਨੂੰ ਕਿੱਥੇ ਭੇਜਣ ਲੱਗੇ ਹੋ ਮੈਨੂੰ ਉਹ ਦੱਸੋ।
ਉਹ ਕਹਿੰਦਾ ਮੈਂ ਕਲਕੱਤੇ ਜਾਣਾ ਵਾ, ਮੈਂ ਇਸ ਸ਼ਹਿਰ 'ਚ ਨਹੀਂ ਰਹਿਣਾ। ਮੈਂ ਕੀ ਕਰਾਂ, ਮੈਂ ਤੇ ਆਪ ਬੜੀ ਦੁਖੀ ਆ, ਉਹ ਤੇ ਮੇਰੀ ਗੱਲ ਹੀ ਨਹੀਂ ਸੁਣਦਾ।
ਮੇਰੀ ਗੱਲ ਸੁਣੋ, ਕਿਤੇ ਨੀ ਕੁਛ ਹੁੰਦਾ, ਜੇ ਜਾਂਦਾ ਨਾ ਚਾਰ ਪੰਜ ਮਹੀਨੇ ਜਾਣ ਦਿਓ, ਸਮਝ ਲਓ ਬੱਚੇ ਪਰਦੇਸਾਂ 'ਚ ਵੀ ਤੇ ਜਾਂਦੇ ਨੇ, ਚਾਰ ਪੰਜ ਦਿਨ ਮਹੀਨੇ ਰਹੇਗਾ, ਉਹਦਾ ਮੂਡ ਕਿਤੇ ਹੋਰ ਹੋਏਗਾ, ਆਪੇ ਬਦਲ ਜਾਏਗਾ ਮਾਹੌਲ ਤੇ ਮੰਮੀ ਆ ਜਾਏਗਾ ਘਰ ਨੂੰ।
ਤੂੰ ਆਨੀ ਜੇ ਅੱਗੇ ਲੋਕ ਘੱਟ ਛਿੱਬੀਆਂ ਦਿੰਦੇ ਤੇ ਜਿਹੜੀਆਂ ਰਹਿ ਗਈਆਂ ਉਹ ਹੋਰ ਪੂਰੀਆਂ ਕਰ ਦੇਣ, ਵੀ ਇਹਦੇ ਮੁੰਡੇ 'ਚ ਹੀ ਕਮੀ ਹੋਣੀ ਜਿਹੜਾ ਸ਼ਹਿਰ ਹੀ ਛੱਡ ਕੇ ਭੱਜ ਗਿਆ।
ਉਹ ਦਫਾ ਕਰੋ ਲੋਕਾਂ ਦੀਆਂ, ਲੋਕਾਂ ਨੇ ਸਾਡੇ ਘਰ ਦਾਲ ਆਟਾ ਪਾਣਾ ਜਿਹੜੀਆਂ ਲੋਕਾਂ ਦੀਆਂ ਅਸੀਂ ਸੁਣਨੀਆਂ। ਲੋਕੀ ਬੜਾ ਕੁਝ ਕਹਿੰਦੇ ਨੇ, ਨਾ ਉਹ ਚੰਗੇ ਨੂੰ ਜੀ ਤੇ ਨਾ ਉਹ ਮੰਦੇ ਨੂੰ ਕੁਛ ਕਰਦੇ ਨੇ। ਦਫਾ ਕਰੋ ਲੋਕਾਂ ਦੀ ਤੁਸੀਂ।
ਮੈਨੂੰ ਤਾਂ ਭੈਣਾ ਕੋਈ ਸੁੱਝਦੀ ਨਹੀਂ, ਮੇਰਾ ਤਾਂ ਅੱਗੇ ਘਰ ਉੱਜੜ ਗਿਆ, ਮੈਨੂੰ ਨਹੀਂ ਕੋਈ ਸਮਝ ਲੱਗਦੀ। ਜੋ ਤੈਨੂੰ ਚੰਗਾ ਲੱਗਦਾ ਕਰੋ, ਜੋ ਤੈਨੂੰ ਚਾਹੀਦਾ ਤੇ ਮੈਂ ਤੈਨੂੰ ਲਿਆ ਦਿੰਨੀ ਆ, ਤੇ ਤੂੰ ਵੀ ਜਾ ਭੈਣੇ ਆਪਣੇ ਘਰ।
ਹਾਏ ਹਾਏ ਆ ਮੈਨੂੰ ਕੁਝ ਨਹੀਂ ਚਾਹੀਦਾ, ਚਲ ਜੰਨੀ ਆ। ਅੱਕੇ ਸੜੇ ਪਏ ਹੋ ਹੈਂ, ਉਹ ਤੇ ਉਹ ਵਿੰਗਾ ਬੋਲਦਾ, ਤੁਸੀਂ ਤੇ ਤੁਸੀਂ ਵਿੰਗਾ ਬੋਲਦੇ ਹੋ। ਤੇ ਪਾਪਾ ਨਾਲ ਮੈਂ ਵੈਸੇ ਨਹੀਂ ਗੱਲ ਕਰ ਸਕਦੀ, ਉਹਨਾਂ ਨੇ ਮੈਨੂੰ ਵੈਸੇ ਬੋਲਣਾ ਸ਼ੁਰੂ ਕਰ ਦੇਣਾ, ਮੈਂ ਸਾਰੀਆਂ ਪਿਛਲੀਆਂ ਉਹ ਉਧੇੜ ਕੇ ਤੇ ਬਹਿ ਜਾਣਗੇ।
ਮੈਂ ਕਹਿਣੀ ਆ ਕਿ ਉਹ ਵੀ ਤਿਆਰ ਹੋਣ ਲੱਗਾ, ਮੈਂ ਵੀ ਕੱਪੜੇ ਬਦਲਣ ਲੱਗੀ ਆ, ਚੱਲਨੀ ਆ ਤੇ ਮੈਂ ਸ਼ਾਮੀ ਵਾਪਸ ਫੇਰ ਆਉਂਗੀ, ਆ ਕੇ ਪੈਕਿੰਗ ਕਰਕੇ ਕੱਲ ਚੱਲ ਜੂੰਗੀ। ਮੈਨੂੰ ਦੱਸ ਦਿਓ ਬਾਜ਼ਾਰੋਂ ਕੁਝ ਲਿਆਣਾ ਕਰਨਾ ਤੇ ਮੈਂ ਲੈਂਦੀ ਆਵਾਂਗੀ, ਸਬਜੀ ਸੁਬਜੀ ਤਾਂ ਮੁੱਕੀ ਹੋਈ ਜੇ।
ਲੈ ਆਈਂ ਜੋ ਤੇਰਾ ਜੀ ਕਰੂਗਾ, ਸਾਨੂੰ ਨੀ ਕੁਛ ਵੀ ਚੰਗਾ ਲੱਗਦਾ।
ਨਵੀਂ ਫਿਲਮ ਚੱਲੀ ਪਈ ਐ ਇਸ ਘਰ ਵਿੱਚ, ਉਹਦੇ ਨਾਲ ਗੱਲ ਕਰੋ ਤੇ ਉਹ ਕੱਬਾ ਬੋਲਦਾ ਵਾ, ਇੱਧਰ ਗੱਲ ਕਰੋ ਤੇ ਮਾਂ ਕੱਬੀ ਬੋਲਣ ਦੀ। ਦੱਸ ਮੈਂ ਕੀ ਤੁਹਾਡੇ ਨਾਲ ਗੁਨਾਹਗਾਰ ਕਰਤੀ ਹੋਈ ਹੈ? ਮਾਸੀ ਤੇ ਮਾਸੀ ਨਾਲ ਮੇਰੀ ਵਿਗਾੜ ਕੇ ਰੱਖਤੀ ਹੋਈ ਹੈ। ਮੇਰੇ ਕਈ ਕੰਮ ਕਰਨ ਵਾਲੇ ਹੈਗੇ ਸੀ ਮਾਸੀ ਨਾਲ। ਜ਼ਿੰਦਗੀ ਖਰਾਬ ਕੀਤੀ ਹੋਈ ਸਾਰਿਆਂ ਨੇ ਰਲ ਮਿਲ ਕੇ ਮੇਰੀ ਵੀ। ਮੈਂ ਤਾਂ ਦੁਬਾਰਾ ਕਦੀ ਨਾ ਤੁਹਾਡੇ ਕਹਿਣ ਤੇ ਇੱਥੇ ਆਵਾਂ।
ਦੀਦੀ, ਜੀਜੇ ਨੂੰ ਲੱਗਦਾ ਬੁਲਟ ਵੀ ਹੁਣ ਨਵਾਂ ਹੀ ਲਿਆ।
ਘਰ ਸਾਡੇ ਘਰ ਨਹੀਂ ਹੈ ਇਹ ਮੁਲਾਜ਼ਮ ਪੁਲਿਸ ਵਾਲੇ ਦਾ ਘਰ
ਤੇਰੇ ਜੀਜੇ ਦੇ ਸ਼ੌਂਕ ਹੀ ਬੜੇ ਹੈਗੇ ਨੇ। ਲੱਗਦਾ ਗੱਡੀਆਂ ਸਰਵਿਸ ਤੇ ਗਈਆਂ ਹੋਈਆਂ ਨੇ, ਦੋ ਹੀ ਖਲੋਤੀਆਂ ਹੋਈਆਂ ਨੇ।
ਚਲੋ ਅੰਦਰ ਚੱਲੀਏ, ਮੈਂ ਮੁੜ ਕੇ ਤੁਹਾਨੂੰ ਛੱਡ ਕੇ ਮੈਂ ਜਾਣਾ ਵੀ।
ਠੀਕ।
ਸੇਵਕ ਵੇਲਾ ਆਪਣਾ ਹੀ ਮੇਰਾ ਘਰ ਹੈ, ਪਰ ਅੱਜ ਸੱਤ ਅੱਠ ਮਹੀਨਿਆਂ ਬਾਅਦ ਆਈ ਹਾਂ ਨਾ, ਇੱਕ ਓਪਰਾਪਨ ਜਿਹਾ ਪਤਾ ਨਹੀਂ ਕਿਉਂ ਮੈਂ ਫੀਲ ਕਰਨ ਡਈ ਆ। ਮੈਨੂੰ ਆਪਣਾਪਨ ਮਹਿਸੂਸ ਹੀ ਨਹੀਂ ਹੋਣ ਡਿਆ, ਅਜੀਬ ਜਿਹੀ ਫੀਲਿੰਗ ਆਉਂਦੀ ਕਿ ਉਹਦੇ ਤੋਂ ਲੜਾਈ ਝਗੜਾ ਸੀ।
ਦੇਰ ਬਾਅਦ ਆਏ ਆ ਨਾ ਤਾਂ ਇਦਾਂ ਹੁੰਦਾ। ਚਲੋ ਹੂੰ ਚਲੋ ਫਿਰ ਮੈਂ ਵੀ ਜਾਣਾ ਦੀਦੀ, ਛੇਤੀ ਕਰੋ, ਮੈਂ ਨਿਕਲਣਾ ਇੱਥੋਂ।
ਜਦੋਂ ਅੱਗੇ ਗੱਡੀ ਕਢਾ ਕੇ ਆਉਂਦੇ ਹੁੰਦੇ ਸੀ ਨਾ ਪਹਿਲਾਂ, ਹਮੇਸ਼ਾ ਮੈਨੂੰ ਨਾਲ ਲੈ ਕੇ, ਤੇ ਵੇਲਾ ਇਕੱਲੇ ਗਏ ਇਕੱਲੇ ਲੈ ਤੇ ਮੈਨੂੰ ਦੱਸਿਆ ਵੀ ਨਹੀਂ।
ਹੂੰ
ਸ਼ੌਂਕ ਤਾਂ ਬੜੇ ਤੇਰੇ ਜੀਜੇ ਦੇ, ਬਸ ਮੰਮੀ ਦੀ ਇੱਕ ਛੋਟੀ ਜਿਹੀ ਗਲਤੀ ਨੇ ਨਾ ਆਹ ਦਿਨ ਮੈਨੂੰ ਵਿਖਾ ਦਿੱਤਾ। ਚੱਲ ਇਹ ਵੀ ਪਿਓ ਦਾ ਸਕਾ, ਇਹਨੇ ਕਿਹੜਾ ਮੈਨੂੰ ਦੱਸਿਆ ਸੀ।
ਓ ਹੋ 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 ਯਾ ਮੇਰਾ ਪੁੱਤਰ, ਕੀ ਹਾਲ ਆ ਮੇਰਾ ਪੁੱਤ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਆ?
ਹਾਂਜੀ, ਠੀਕ ਆ।
ਦੱਸਿਆ ਭਾਜੀ।
ਓਏ ਆ ਸਾਲਾ ਸਾਹਿਬ, ਕੀ ਹਾਲ ਆ? ਤੇਲ ਤੂੰ ਚੋਣਾ ਦੇਣਾ ਸੀ ਸਾਨੂੰ।
ਨਹੀਂ ਨਹੀਂ, ਆਇਓ ਦੀਦੀ।
ਹੈਂ, ਇਕੱਲਾ ਹੀ ਆਇਆ?
ਨਹੀਂ ਨਹੀਂ, ਦੀਦੀ ਆਏ ਨਾਲ, ਆਜੋ ਲੰਘ ਆਓ।
ਅੱਛਾ ਅੱਛਾ, ਨਾਲ ਆਈ ਆ। ਆਇਆ, ਲੰਘ ਗਿਆ ਅੰਦਰ, ਆਪਣੇ ਘਰ ਹੀ ਆਈ ਆ। ਆਜਾ। ਚੇਤਾ ਆ ਗਿਆ ਅੱਠਾਂ ਮਹੀਨਾ ਬਾਅਦ ਘਰ ਆਉਂਦਾ।
ਤੁਸੀਂ ਸੁਣਾਓ, ਠੀਕ ਹੋ?
ਮੈਂ ਠੀਕ ਆ, ਤੂੰ ਸੁਣਾ? ਇਕੱਲਾ ਆਇਆ ਸਾਲਾ ਸਾਹਿਬ?
ਮੈਂ ਨਾਲ ਆਈ ਤਾਂ।
ਤੇ ਉਹ ਆਪਣੀ ਸਾਲੇ ਯਾਰ ਮੇਰੀ ਕਿੱਥੇ? ਉਹਨੂੰ ਨਾਲ ਲਈ ਜਾਣਾ ਸੀ।
ਹੂੰ
ਵਿਆਹ ਕਰਾਉਣ ਲੱਗਿਆ ਤੇ ਜੀਜੇ ਦੀ ਚੇਤਾ ਨਾ ਆਇਆ ਤੁਹਾਨੂੰ।
ਚਲੋ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ?
ਸਾਲੇ ਯਾਰ
ਦੱਸੋ, ਮਾਂ ਤੇਰੀ ਲਾਈ ਵੱਡੀ ਗੱਡੀ ਤੈਨੂੰ?
ਮੈਨੂੰ ਇਹ ਗੱਲਾਂ ਵਾਸਤੇ ਤੁਸੀਂ ਬੁਲਾਇਆ ਵਾ?
ਮੈਂ ਕਿਹਾ ਮੇਰੀਆਂ ਗੱਡੀਆਂ ਲੱਗੀਆਂ ਵੇਖ ਲੈਣਾ। ਮਾਂ ਤੇਰੀ ਬੜੀ ਫਰਮਾਇਸ਼ ਕਰਕੇ ਗਈ ਸੀ ਨਾ ਮੈਨੂੰ। ਉਹਨੂੰ ਕਿਹਾ ਸੀ ਜਦੋਂ ਆਏਂਗੀ ਵੱਡੀ ਗੱਡੀ 'ਚ ਫਿਰ ਛੱਡ ਕੇ ਜਾਈ ਕੁੜੀ ਨੂੰ, ਲੈ ਆਈ ਖਲੋਤੀ ਬਾਹਰ।
ਸੇਵਕ, ਤੂੰ ਤਾਂ ਮੈਨੂੰ ਕਿਹਾ ਸੀ ਜੀਜਾ ਜੀ ਬੜੇ ਉਤਾਵਲੇ ਹੈਗੇ ਨੇ ਕਿ ਭੈਣ ਨੂੰ ਲੈ ਕੇ ਆ ਜਾ।
ਮੈਨੂੰ ਫੋਨ ਹੀ ਏਦਾਂ ਕੀਤਾ, ਆਂਦੇ ਵੀ ਤੁਸੀਂ ਦੋਵੇਂ ਭੈਣ ਭਰਾ ਆ ਜਾਓ ਮੇਰੇ ਕੋਲ। ਮੈਨੂੰ ਇਹ ਮੈਂ ਸ਼ਾਇਦ ਤੈਨੂੰ ਬੁਲਾਇਆ ਹੋਊਗਾ ਤੇ ਗੱਲ ਖੁਣਾ ਹੀ ਜਾਂ ਕਰ ਰੱਖਣ ਨੂੰ ਬੁਲਾਇਆ ਹੋਊਗਾ, ਪਰ ਇਹੋ ਜਿਹੀਆਂ ਗੱਲਾਂ ਕਰਨ ਦੇ ਜਿੱਦਾਂ ਹੀ ਤੁਸੀਂ।
ਹਾਂ, ਤੂੰ ਸੁਣਾ ਫਿਰ ਸਾਲੇ ਯਾਰ ਦਾ।
ਹੂੰ
ਵਿਆਹ ਦੇ ਚੇਤਾ ਨਾ ਆਇਆ ਜੀਜੇ ਦਾ, ਨਾ ਹੀ ਦੱਸ ਦੇਣਾ ਸੀ ਸਾਲੇ ਯਾਰ ਦਾ ਨਾਂ ਕੀ ਆ।
ਸਾਲੇ ਯਾਰ ਰਹੀ ਹੋਊ ਕਿ ਤੈਨੂੰ ਦੱਸਾਂ ਮੈਂ।
ਰਹੀ ਹੋ ਮਤਲਬ?
ਮਤਲਬ ਕਿ ਇਹਦੀ ਇਹਦੇ ਲਈ ਬਹੁਤ ਕੁਛ ਹੈਗੀ ਉਹ।
ਛੱਡੋ ਨਾ, ਆਪਾਂ ਕੀ ਲੈਣਾ ਦੇਣਾ ਦੱਸੋ।
ਹਾਂ ਤੇ ਹੋਇਆ ਕੀ?
ਠੀਕ ਆ ਫਿਰ ਜੀਜਾ, ਮੈਂ ਚੱਲਦਾ, ਮੈਂ ਭੈਣ ਨੂੰ ਛੱਡਣ ਆਇਆ, ਮੈਨੂੰ ਛੇਤੀ ਆ, ਅਸਲ 'ਚ ਮੇਰੀ ਟ੍ਰੇਨ ਛੁੱਟ ਜਾਣੀ ਹੈ।
ਚੱਲ ਕੋਈ ਨਹੀਂ, ਆਇਆ ਬੈਠ ਜਾ, ਮੈਨੂੰ ਕੰਮ ਹੈਗਾ ਤੇਰੇ ਨਾਲ, ਤੇਰੇ ਨਾਲ ਦੋ ਚਾਰ ਗੱਲਾਂ ਕਰੀਏ ਬਹਿ ਕੇ।
ਮੈਂ
ਆਇਆ ਤਾਂ ਡੱਬਾ ਲਈ ਜਾਣਾ ਸੀ ਵਿਆਹ ਦੇ ਨਾਲ, ਹੁਣ ਕਿਹੜਾ ਬਾਹਰ ਤੈਨੂੰ ਮੈਂ ਡੱਬਾ ਲੈਣ ਭੇਜਣਾ।
ਤੈਨੂੰ ਮੈਂ ਕਿਹਾ ਤਾਂ ਸੀ ਤੇਰੇ ਜੀਜੇ ਨੂੰ ਤੇਰੇ ਨਾਲ ਕੋਈ ਕੰਮ ਵੀ ਹੈਗਾ ਵਾ।
ਚੱਲ ਤੂੰ ਏਦਾਂ ਕਰ, ਤੂੰ ਆਪਣੇ ਘਰ ਹੀ ਆਈ ਆ, ਜਾ ਉੱਠ ਕੇ ਚਾਹ ਪਾਣੀ ਬਣਾ, ਮੈਨੂੰ ਕੰਮ ਆ, ਮੈਨੂੰ ਦੋ ਚਾਰ ਗੱਲਾਂ ਕਰ ਲੈਂਦੇ ਇਹਨਾਂ। ਚੱਲ ਜਾ ਤੂੰ।
ਚਲੋ ਮੈਂ ਆਉਂਦੀ ਹਾਂ।
ਦੱਸੋ ਜੀਜਾ ਜੀ।
ਖਾ ਲਿਆ ਹਰ ਵਿਆਹ ਦਾ ਲੱਡੂ ਬੱਲੇ ਗੱਲੇ। ਸਿਮਰਤ ਰਾਣਾ ਹੈ ਤੇਰੇ ਘਰ ਦੀ ਦਾ, ਤਰਸਿੱਕੇ ਪਿੰਡ ਦੀ ਰਹਿਣ ਵਾਲੀ
ਜੀਜਾ ਜੀ, ਤੁਹਾਨੂੰ ਇਹ ਸਭ ਚੀਜ਼ਾਂ ਦਾ ਕਿੱਦਾਂ ਪਤਾ?
ਉਹੀ ਹੈ ਨਾ? ਤੇਰੇ ਖਿਆਲ ਨਾਲ ਵੀ ਤੇਰੇ ਵਿਆਹ ਤੇ ਨਹੀਂ ਆਇਆ, ਤੁਹਾਡੇ ਘਰ ਨਹੀਂ ਆਉਂਦਾ, ਸ਼ਹਿਰ 'ਚ ਤੇ ਮੋਸੇ ਰਹਿਣਾ ਵਾ। ਤੁਹਾਡੇ ਘਰ ਦੀ ਇੱਕ ਇੱਕ ਰਿਪੋਰਟ ਦਾ ਪਤਾ ਮੈਨੂੰ, ਕਿੰਨੀ ਵਾਰੀ ਘਰੋਂ ਕੱਢੀ ਜੇ। ਪਹਿਲਾਂ ਇੱਕ ਗੱਲ ਦੱਸ ਮੈਨੂੰ, ਸਾਰੇ ਘਰ 'ਚ ਤੂੰ ਸਿਆਣਾ ਤੇ ਕਿੰਨਾ ਪਿੱਛੇ ਲੱਗ ਕੇ ਆਪਣਾ ਘਰ ਦਿਆ ਉਜਾੜਨ ਨੂੰ?
ਮੈਂ ਕਿਸੇ ਦੇ ਮਗਰ ਨਹੀਂ ਲੱਗਾ, ਮੈਂ ਸਾਰਾ ਕੁਝ ਆਪਣੇ ਅੱਖੀਂ ਵੇਖਿਆ, ਫੇਰ ਉਹਨੂੰ ਘਰੋਂ ਕੱਢਿਆ, ਫੇਰ ਤਲਾਕ ਦਿੱਤਾ ਮੈਂ।
ਹਾਂ ਹਾਂ, ਕੀ ਵੇਖਿਆ, ਕੀ ਵੇਖਿਆ ਤੂੰ?
ਜਦੋਂ ਗੈਰ ਬੰਦਾ ਅੰਦਰ ਵੜਦਾ ਹੋਵੇ ਤੇ ਫੇਰ
ਗੈਰ ਬੰਦਾ ਅੰਦਰ ਵੜਦਾ, ਗੈਰ ਬੰਦਾ ਅੰਦਰ ਵੜਿਆ ਵਾੜਿਆ ਕਿੰਨੇ ਪਤਾ ਤੈਨੂੰ? ਦੱਸ ਕਿਉਂ ਕੱਢੀ ਬਾਹਰ ਕੁੜੀ?
ਲੈ ਬਸ ਜੀਜਾ ਤੁਹਾਨੂੰ ਦੱਸਿਆ ਤਾਂ ਹੈ ਵਾ, ਜਦੋਂ ਗੈਰ ਬੰਦਾ ਅੰਦਰ ਵੜਦਾ ਹੋਵੇ ਨਾ ਤੇ ਮਰਦ ਕੋ ਜਰਿਆ ਨਹੀਂ ਜਾਂਦਾ।
ਹੂੰ ਤੂੰ ਤੂੰ ਐਡਾ ਸਿਆਣਾ ਪਿਆਣਾ, ਨਵੀਂ ਨਵਾਂ ਨਵਾਂ ਤੇਰਾ ਵਿਆਹ ਹੋਇਆ, ਅੱਗੇ ਪਿੱਛੇ ਕਦੀ ਬੰਦਾ ਘਰ ਵੜਿਆ ਨਹੀਂ, ਤੇਰੇ ਤੋਂ ਬਗੈਰ ਕਿਤੇ ਉਹ ਆਂਦੀ ਜਾਂਦੀ ਨਹੀਂ, ਘਰ 'ਚ ਬੰਦਾ ਵੜਿਆ ਕਿੱਦਾਂ? ਕਦੀ, ਅਹ, ਪੁੱਛ ਪੜਤਾਲ ਕੀਤੀ ਕਿੱਦਾਂ ਘਰ ਦੇ ਵਿੱਚ ਆਇਆ? ਫਿਰ ਘੇਰਿਆ ਬੰਦੇ ਨੂੰ, ਪੁੱਛਿਆ ਕਿਛ ਉਹਨੂੰ ਕੁਛ?
ਜੀਜਾ ਜੀ, ਘੇਰਨ ਦੀ ਕੀ ਲੋੜ ਹੀ, ਅਗਲੇ ਨੇ ਸਿੱਧਾ ਹੀ ਜਦੋਂ ਨਾਂ ਲੈ ਦਿੱਤਾ।
ਤੂੰ ਬੰਦੇ ਦਾ ਕਹੀ ਜਾਂਦਾ, ਬੰਦੇ ਨੇ ਨਾਂ ਲੈ ਲਿਆ, ਬੰਦੇ ਨੇ ਨਾਂ ਲੈ ਲਿਆ, ਜਨਾਨੀ ਤੇਰੀ ਉੱਥੇ ਰੋਂਦੀ ਰਹੀ, ਚੀਕਦੀ ਰਹੀ, ਤੈਨੂੰ ਬੋਲਦੀ ਰਹੀ, ਤੇ ਉਹਦੀ ਵੀ ਸੁਣੀ ਸੀ ਤੇਰੇ ਕੋਲ?
ਤੁਹਾਨੂੰ ਇਹ ਸਭ ਚੀਜ਼ਾਂ ਕਿੱਦਾਂ ਪਤਾ?
ਮੈਨੂੰ ਸਭ ਪਤਾ, ਮੈਨੂੰ ਨਾ ਦੱਸ ਤੂੰ ਕੁਛ ਵੀ, ਫਾਲਤੂ ਨਾ ਬੋਲੀ, ਐਵੇਂ ਚਪੇੜ ਮਾਰ ਕੇ ਤੇਰਾ ਬੂਥਾ ਲਾਲ ਕਰਦਾ ਹੁਣੇ ਹੀ। ਛੋਟਾ ਮੇਰੇ ਤੋਂ ਕਾਫੀ ਤੂੰ।
ਜੀਜਾ ਜੀ, ਤੁਸੀਂ ਇਹ ਗੱਲਾਂ ਕਰਨ ਦੇ ਜੇ, ਅਗਲੀ ਬਲੈਕਮੇਲ ਕਰਨ ਦੀ ਸਾਨੂੰ ਵੀਡੀਓ ਬਣਾ ਕੇ।
ਹੂੰ ਅੱਛਾ, ਕਿਹੜੀ ਵੀਡੀਓ?
ਤੁਹਾਨੂੰ ਇਹ ਸਭ ਚੀਜ਼ਾਂ ਦਾ ਨਹੀਂ ਪਤਾ, ਜਿਹੜੀ ਵੀਡੀਓ ਉਹਨੇ ਬਣਾਈ ਆ। ਪਹਿਲਾਂ ਵੀ ਮੁੰਡਾ ਘਰ ਦੇ ਅੰਦਰ ਆ ਕੇ ਸਾਡੀ ਵੀਡੀਓ ਬਣਾ ਕੇ ਫੇਰ ਉਹਨੇ ਸਾਨੂੰ ਦਿਖਾਇਆ, ਹਾਂ ਵੀ ਆ ਤੁਹਾਨੂੰ ਬਲੈਕਮੇਲ ਕਰਦੀ ਸਾਨੂੰ ਉਹ।
ਜਿਹੜੀ ਵੀਡੀਓ ਬਣੀ ਨਾ ਕਾਕਾ, ਮੈਨੂੰ ਸਭ ਪਤਾ, ਮੈਨੂੰ ਨਾ ਦੱਸ। ਤੂੰ ਇੰਨਾ ਪੁੱਛਗਿੱਛ ਕੀਤੀ ਆ, ਧਿਆਨ ਮਾਰਿਆ, ਉਹ ਵੀਡੀਓ ਬਣੀ ਕਿੱਦਾਂ ਬਣੀ, ਕਿੰਨੇ ਬਣਾਈ, ਇਹ ਵੇਖਿਆ ਤੂੰ?
ਲੈ ਅਗਲਾ ਸਿੱਧਾ ਹੀ ਕਹਿ ਗਿਆ, ਆਂਦਾ ਵੀਡੀਓ ਮੈਂ ਬਣਾਈ ਆ।
ਲੈ ਫਿਰ ਅੱਜ ਤੇਰੇ ਅੱਗੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਕਰ ਦੇਣਾ, ਵੀਡੀਓ ਕਿੱਥੋਂ ਬਣੀ ਤੇ ਕਿੰਨੇ ਬਣਾਈ।
ਉਦਾਂ ਤੇ ਦੀਦੀ ਆਂਦੀ ਮੇਰੀ ਗੱਲ ਨਹੀਂ ਹੁੰਦੀ, ਹੁਣ ਤੁਹਾਨੂੰ ਕੱਲੀ ਕੱਲੀ ਗੱਲ ਦੱਸੀ ਆ।
ਤੇਰੀ ਦੀਦੀ ਦਾ ਮੇਰੀ ਕੋਈ ਗੱਲ ਨਹੀਂ ਹੁੰਦੀ, ਨਾ ਹੀ ਮੈਂ ਉਹਨੂੰ ਹਲੇ ਤੱਕ ਬੁਲਾਉਣਾ। ਇਹ ਸਿਮਰਨ ਨੂੰ ਤੇ ਕਾਕੇ ਨੂੰ, ਆਪਣੇ ਪੁੱਤਰ ਨੂੰ ਇੱਥੇ ਘਰ ਮੈਨੂੰ ਮਿਲਣ ਆਇਆ ਸੀ ਉਹ। ਤੇ ਤੇਰੇ ਅੱਗੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨ ਲੱਗਿਆ, ਵੀਡੀਓ ਕਿੰਨੇ ਬਣਾਈ? ਵੀਡੀਓ ਬਣਾਈ ਮੇਰੇ ਮੁੰਡੇ ਨੇ।
ਆ ਤੇਰੇ ਲਾਗੇ ਬੈਠਾ ਹੀ ਪੁੱਛ ਲਾ। ਤੇ ਤੂੰ ਬਗਾਨੇ ਬੰਦੇ ਦਾ ਨਾਲ ਹੀ ਨਾ ਉਹਨੇ ਵੀਡੀਓ ਬਣਾਈ, ਮੈਨੂੰ ਸੈਂਡ ਕੀਤੀ, ਬਲੈਕਮੇਲ ਕੀਤਾ, ਆਹ ਕੀਤਾ। ਤੁਹਾਡੇ ਕੋਲ ਨਿਗਾਹ ਤੇ ਮਾਰੀ ਨਹੀਂ ਜਾਂਦੀ ਘਰ ਦੇ ਵਿੱਚ। ਜਿਹੜਾ ਕੋਈ ਆਣ ਕੇ ਕੁੱਤਾ ਮੂੰਹ ਭੌਂਕ ਜੇ, ਤੁਸੀਂ ਉਹਦੇ ਪਿੱਛੇ ਲੱਗ ਜਾਣਾ। ਤੁਹਾਡੀਆਂ ਸ਼ੁਰੂ ਤੋਂ ਆਦਤਾਂ ਹੋ ਰਹੀਆਂ।
ਜੀਜਾ ਜੀ ਮੇਰੀ ਸੁਣੋ ਗੱਲ, ਮੈਂ ਆਪਣੀਆਂ ਗਲਤੀਆਂ ਮੰਨ ਗਿਆ ਤੇ ਤੁਸੀਂ ਆਹ ਹੁਣ ਇਹਦਾ ਨਾਂ ਨਾ ਲਾਓ।
ਹਾਂ ਹਾਂ, ਫੇਰ ਕਿਹਦਾ ਨਾਂ ਨਾ ਲਾਓ?
ਸਿਮਰਤ ਦੀ ਮੈਨੂੰ ਪਤਾ ਸਫਾਈ ਦੇਣ ਦੇ ਉਹਦੇ ਵਾਸਤੇ ਵੀ ਉਹ ਚੰਗੀ ਕੁੜੀ ਆ, ਮੈਨੂੰ ਪਤਾ ਉਹਦੀਆਂ ਕਿੱਦਾਂ ਦੀਆਂ ਕਰਤੂਤਾਂ ਆ।
ਤੇ ਮੈਂ ਤੇਰੇ ਇਹਦੇ ਫੋਨ 'ਚੋਂ ਵੀਡੀਓ ਕਢਾ ਕੇ ਤੈਨੂੰ ਦਿਖਾ ਦਿੰਦਾ, ਮੈਂ ਸੇਵ ਕਰਾਈ ਹੋਈ ਆ।
ਤੇ ਜੇ ਵੀਡੀਓ ਇਹਨੇ ਬਣਾਈ, ਇਹਨੇ ਮੈਨੂੰ ਦੱਸਿਆ ਕਿਉਂ ਨਹੀਂ ਆ?
ਉਹ ਡਰਦੇ ਨੇ ਨੀ ਦੱਸਿਆ ਕਿ ਤੁਸੀਂ ਇਹਦਾ ਹਾਲ ਕੀ ਕਰੋਗੇ, ਉਹਦਾ ਪਿਓ ਉੱਥੇ ਨਹੀਂ ਆ।
ਤੇ ਜੇ ਵੀਡੀਓ ਇਹਨੇ ਬਣਾਈ ਆ, ਫਿਰ ਉਹ ਗੈਰ ਬੰਦਾ ਘਰੇ ਕਿੱਦਾਂ ਵੜਿਆ?
ਤੇ ਇਹੋ ਤੈਨੂੰ ਮੈਂ ਕਹਿੰਦਾ ਨਾ, ਗੈਰ ਬੰਦਾ ਤੁਹਾਡੇ ਘਰ 'ਚ ਵੜਿਆ, ਤੈਨੂੰ ਇੰਨਾ ਪਤਾ ਵਾੜਿਆ ਕਿੰਨੇ?
ਇਹ ਤੁਹਾਡੀ ਗਲਤਫਹਿਮੀ ਆ, ਵਾੜਿਆ ਸੀ ਸਿਮਰਤ ਨੇ।
ਚੱਲ ਫਿਰ ਤੇਰਾ ਅੱਜ ਇਹ ਵੀ ਤੈਨੂੰ ਮੈਂ ਨਾ ਅੱਜ ਮੂੰਹ ਤੇ ਸੁਣਨਾ, ਕੰਨੀ ਸੁਣ ਲਈ ਕਿ ਬੰਦਾ ਤੁਹਾਡੇ ਘਰ 'ਚ ਕਿੰਨੇ ਵਾੜਿਆ ਤੇ ਕਿੱਥੋਂ ਆਇਆ। ਤੇ ਬੋਲੀ ਕੁਛ ਨਾ, ਆਰਾਮ ਨਾਲ ਬੈਠ ਕੇ ਤੇ ਸੁਣਦਾ ਰਹੀਂ। ਸਾਈਡ ਤੇ ਹੋ ਜੀ, ਜਦੋਂ ਕਵਾਂਗਾ ਉਦੋਂ ਗੱਲਾਂ ਆਪਣੇ ਕੰਨ ਲਾ ਕੇ ਤੇ ਸੁਣ ਲਈ ਕਿ ਬੰਦਾ ਕਿੱਦਾਂ ਆਇਆ ਤੇ ਕਿੱਥੋਂ ਆਇਆ। ਸੁਣ ਲਿਆ?
ਯਾਰ ਜੀਜਾ ਜੀ ਐਵੇਂ ਤਾਂ ਨਹੀਂ ਨਾਂ ਲਾਉਂਦੇ ਹੋਣੇ ਅੰਸ਼ ਦਾ, ਮੂੰਹ ਤੇ ਕਹੀ ਜਾਂਦੇ ਕਿ ਵੀਡੀਓ ਅੰਸ਼ ਨੇ ਬਣਾਈ ਆ। ਤੇ ਜੇ ਵੀਡੀਓ ਅੰਸ਼ ਨੇ ਬਣਾਈ ਆ, ਫਿਰ ਉਹ ਗੈਰ ਬੰਦਾ ਕਿੱਦਾਂ ਕਹਿ ਗਿਆ ਕਿ ਵੀਡੀਓ ਮੈਂ ਬਣਾਈ ਆ? ਇਹਦਾ ਮਤਲਬ ਉਹ ਝੂਠ ਬੋਲਦਾ ਰਿਹਾ ਤੇ ਮੈਂ ਸਿਮਰਤ ਦੀ ਇੱਕ ਨਾ ਸੁਣੀ, ਤਾਂ ਹੀ ਮੈਨੂੰ ਚੀਕ ਚੀਕ ਕੇ ਕਹਿੰਦੀ ਕਿ ਮੇਰੀ ਇੱਕ ਵਾਰੀ ਗੱਲ ਸੁਣ ਲਓ, ਗੱਲ ਸੁਣ ਲਓ, ਤੇ ਮੈਂ ਇੱਕ ਨਹੀਂ ਮੰਨੀ ਉਹਦੀ। ਇਹਦਾ ਮਤਲਬ ਆ ਜੇ ਵੀਡੀਓ ਅੰਸ਼ ਨੇ ਬਣਾਈ ਆ, ਫਿਰ ਤੇ ਦੀਦੀ ਨੂੰ ਵੀ ਪਤਾ ਹੋਊਗਾ। ਅਸਕਰ ਨੂੰ ਮਾਂ ਨਾਲ ਤੇ ਗੱਲ ਕਰਦਾ ਹੀ ਹੋਣਾ ਬੱਚਾ, ਤੇ ਦੀਦੀ ਨੇ ਮੈਨੂੰ ਦੱਸਿਆ ਕਿਉਂ ਨਹੀਂ? ਕਹਾਣੀ ਕੀ ਪੈਣ ਡਈ ਏ?
ਹਾਂ, ਕੀ ਹੋਇਆ?
ਕੋਈ ਨਹੀਂ,
ਕਿਹੜੀ ਸੋਚੀ ਪਿਆ ਹੁਣ?
ਕੀ ਸੋਚਣਾ ਜੀਜਾ ਜੀ, ਹੁਣ ਸੋਚਣ ਨੂੰ ਰਹਿ ਹੀ ਕੁਝ ਨਹੀਂ ਗਿਆ।
ਤੇ ਕਾਕਾ, ਇਹੋ ਹੀ ਪਹਿਲਾਂ ਆਪਣਾ ਘਰ ਸਾਂਭਿਆ ਹੁੰਦਾ, ਤੈਨੂੰ ਪਤਾ ਨਹੀਂ ਕਿ ਤੇਰੇ ਘਰ ਕੀ ਚੱਲਦਾ ਤੇ ਕੀ ਨਹੀਂ ਚੱਲਦਾ।
ਮੈਨੂੰ ਇਹ ਨਹੀਂ ਮੈਨੂੰ ਪਤਾ,
ਤਾਂ ਫਿਰ ਅੱਜ ਤੈਨੂੰ ਪਤਾ ਲੱਗ ਜਾਏਗਾ।
ਮੈਨੂੰ ਇਹ ਚੀਜ਼ ਚਾਹੀਦੀ ਵੀ ਉਹ ਗੈਰ ਬੰਦਾ ਘਰੇ ਵੜਿਆ ਕਿੱਦਾਂ।
ਅੱਜ ਫਿਰ ਤੈਨੂੰ ਸਾਰਾ ਕੁਝ ਪਤਾ ਚੱਲ ਜਾਊਗਾ।
ਬਾਕੀ ਗੱਲਾਂ ਤਾਂ ਮੈਨੂੰ ਕੋਈ ਲੈਣ ਦੇਣ ਨਹੀਂ ਹੈਗਾ।
ਅੱਜ ਪਤਾ ਲੱਗ ਜਾਊਗਾ ਤੈਨੂੰ ਸਾਰਾ ਸਾਰਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੇਰੇ ਅੱਗੇ ਕੱਢ ਕੇ ਰੱਖ ਦਾਂਗਾ ਕਿ ਤੇਰੇ ਘਰ 'ਚ ਕੀ ਚੱਲਦਾ। ਜਾ ਪੁੱਤ, ਆਪਣੀ ਮਾਂ ਨੂੰ ਮਿਲਾ ਕੇ ਲਿਆ ਯਾਰ।
ਜਾਂ ਤੁਹਾਡੇ ਕਹਿਣ ਦਾ ਕੀ ਮਤਲਬ ਹੈ ਕਿ ਭੈਣ ਨੂੰ ਸਾਰਾ ਪਤਾ ਹੈ?
ਤੈਨੂੰ ਮੈਂ ਕਹਿੰਦਾ ਨਾ, ਬੋਲਣਾ ਕੁਛ ਨਹੀਂ। ਅੱਜ ਤੈਨੂੰ ਸਾਰੀ ਸੱਚਾਈ ਤੇਰੇ ਸਾਹਮਣੇ ਲਿਆ ਕੇ ਰੱਖਾਂਗਾ ਤੇ ਤੈਨੂੰ ਲੱਗ ਜਾਏਗਾ ਪਤਾ ਕਿ ਤੇਰੇ ਘਰ ਚੱਲਦਾ ਕੀ ਪਿਆ।
ਮੰਮਾ, ਤੁਹਾਨੂੰ ਪਾਪਾ ਬੁਲਾਉਂਦੇ ਪਏ ਆ।
ਹਾਂ, ਚਾਹ ਧਰੀ ਸੀ- ਚੱਲ ਮੈਂ ਆ ਗਈ, ਤੁਰ। ਚਾਹ ਬਣਦੀ ਵੀ ਸੀ, ਮੈਨੂੰ ਬੰਦ ਕਰਵਾ ਕੇ ਬੁਲਵਾ ਲਿਆ ਜੇ।
ਕੋਈ ਨਹੀਂ ਆਇਆ, ਕੰਮ ਹੈਗਾ ਕੋਈ।
ਕੰਮ ਦੀ ਗੱਲ ਤਾਂ ਉਹਦੇ ਨਾਲ ਹੀ ਕਰਨੀ ਸੀ ਤੁਸੀਂ।
ਚੱਲ ਸੇਵਕ, ਤੂੰ ਦੋ ਮਿੰਟ ਬਾਹਰ ਜਾ ਤੇ ਤੇਰੀ ਭੈਣ ਨਾਲ ਕੋਈ ਗੱਲਾਂ ਕਰ।
ਠੀਕ ਹੈ ਜੀਜਾ ਜੀ।
ਮੇਰੇ ਨਾਲ ਕਰ ਲਿਆ ਗੱਲ, ਕੀ ਗੱਲ ਕਰਨੀ?
ਕੰਮ ਤੇਰੇ ਨਾਲ
ਉਹ ਕੋਈ ਕੰਮ ਦੀ ਗੱਲ ਹੈ ਦੀਦੀ।
ਤੇ ਆਜਾ, ਇਕੱਠੇ ਕਰ ਲੈਨੇ ਗੱਲ।
ਕੋਈ ਨਹੀਂ ਕੋਈ ਨਹੀਂ, ਕਰੋ ਤੁਸੀਂ।
ਆ ਜਾ ਇੱਧਰ ਆ ਜਾ।
ਤੇਰੇ ਨਾਲ ਹੋ ਗਈ ਗੱਲ ਕੰਮ ਦੀ, ਕਹਿੰਦੇ ਸੀ ਕੁਛ।
ਹੋ ਗਈ ਮੇਰੇ ਨਾਲ।
ਚੱਲ ਹਾਂਜੀ।
ਇੱਧਰ ਆ ਜਾ, ਇੱਧਰ ਆ ਜਾ।
ਮੰਮੀ ਵੀ ਨਹੀਂ ਘਰ ਹੈਗੇ, ਮੈਂ ਉੱਪਰ ਗਈ ਸੀ ਕਮਰੇ 'ਚ।
ਹਾਂ, ਮੰਮੀ ਕੰਮ ਗਏ।
ਅੱਛਾ, ਖਲੇਰਾ ਕਿੰਨਾ ਪਾਇਆ ਹੋਇਆ ਤੁਸੀਂ ਆਪਣੇ ਕਮਰੇ 'ਚ?
ਕੋਈ ਨਹੀਂ, ਖਲੇਰਾ ਵੀ ਸਮਝ ਜਾਂਦਾ। ਹਾਂ, ਤੂੰ ਦੱਸ ਫਿਰ।
ਹਾਂਜੀ।
ਕੀ ਚੱਲਦਾ ਰਿਹਾ ਉਧਰ ਘਰ 'ਚ, ਕੀ ਚੱਲਦਾ ਰਿਹਾ, ਕੀ ਚਲਾਉਂਦੇ ਰਹੇ?
ਕੁਛ ਨਹੀਂ, ਵਿਆਹ ਵਾਲੇ ਘਰ 'ਚ ਤੁਹਾਨੂੰ ਪਤਾ ਗਾਹ ਪਿਆ ਰਹਿੰਦਾ, ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ।
ਤੇ ਘਰ 'ਚ ਜਿਹੜੇ ਦੂਜੇ ਕੰਮ ਚੱਲਣ ਦੇ, ਮੈਂ ਉਹਨਾਂ ਬਾਰੇ ਪੁੱਛਣ ਡਿਆ ਤੈਨੂੰ। ਕਿੱਥੇ ਸੇਵਕ ਦੀ ਵਹੁਟੀ ਕਿੱਥੇ ਆ? ਬੋਲਦੀ ਨਹੀਂ। ਮੁੰਡੇ ਵਾਲ ਕੀ ਵੇਖਣੀ, ਮੇਰੇ ਵੱਲ ਤੱਕ ਕਿੱਥੇ ਹੀ?
ਤੁਹਾਨੂੰ ਮੈਂ ਕੀ ਦੱਸਾਂ, ਬੜੀ ਨਿਹੱਤੀ ਗੰਦੀ ਕੁੜੀ ਨਿਕਲੀ ਜੇ।
ਹੂੰ। ਅੱਛਾ।
ਤੁਸੀਂ ਜਾਣੋਗੇ, ਜ਼ਰਾ ਹੀ ਨੀ ਉਹਨੂੰ ਬੋਲਣ ਦੀ ਤਮੀਜ਼ ਨਹੀਂ।
ਹੂੰ।
ਆਪਣੇ ਮੁੰਡੇ ਨੂੰ ਪੁੱਛੋ, ਹੱਥ ਚੁੱਕਿਆ ਉਹਨੇ ਮੇਰੇ ਉੱਤੇ। ਮੈਂ ਤਾਂ ਤੁਹਾਡੇ ਨਾਲ ਕਦੀ ਕੋਈ ਗੱਲ ਹੀ ਨਹੀਂ ਕੀਤੀ ਗੀ।
ਹੂੰ।